ਹਾਂਜੀ ਪਿਆਰੇ ਵਿਦਿਆਰਥੀਓ, ਦੇਖੋ ਤੁਹਾਡੇ ਹੁਣ ਸਪਟੈਂਬਰ ਟੈਸਟ ਹੋ ਕੇ ਹਟੇ ਨੇ। ਮੈਨੂੰ ਉਮੀਦ ਆ ਵੀ ਤੁਹਾਡਾ ਜਨਰਲ ਫਾਊਂਡੇਸ਼ਨ ਕੋਰਸ ਦਾ ਸਪਟੈਂਬਰ ਟੈਸਟ ਵਧੀਆ ਹੋਇਆ ਹੋਵੇਗਾ, ਠੀਕ ਹੈ। ਤੇ ਕਿਉਂਕਿ ਮੇਰੇ ਦੁਆਰਾ ਲਗਾਤਾਰ ਵੀਡੀਓਜ਼ ਭੇਜੀਆਂ ਗਈਆਂ ਸੀ ਤੇ ਤੁਹਾਡੇ ਦੁਆਰਾ ਸੁਣੀਆਂ ਗਈਆਂ ਸੀ, ਭੇਜਣ ਨਾਲੋਂ ਵੱਧ ਇੰਪੋਰਟੈਂਟ ਆ ਸੁਣਨਾ। ਜੇ ਤੁਸੀਂ ਸੁਣੋਗੇ ਫਿਰ ਹੀ ਤੁਹਾਨੂੰ ਸਮਝ ਲੱਗੂਗੀ, ਨਹੀਂ ਪਤਾ ਹੀ ਨਹੀਂ ਲੱਗਣਾ ਕੁਝ। ਮੇਰੇ ਬੋਲਣ ਨਾਲ ਤਾਂ ਕੋਈ ਫਰਕ ਨਹੀਂ ਨਾ ਪੈਂਦਾ, ਠੀਕ ਹੈ। ਕਿਸੇ ਵੀ ਟੀਚਰ ਦੇ ਸਮਝਾਉਣ ਨਾਲ ਕੋਈ ਫਰਕ ਨਹੀਂ ਪੈਂਦਾ ਜਿੰਨੀ ਦੇਰ ਤੁਹਾਡੀ ਰੁਚੀ ਨਹੀਂ, ਤੁਸੀਂ ਸਮਝਦੇ ਨਹੀਂ। ਤੁਸੀਂ ਸਮਝੋਗੇ ਤਾਂ ਹੀ ਟੀਚਰ ਸਮਝਾ ਪਾਏਗਾ, ਠੀਕ ਹੈ। ਇਸ ਲਈ ਪਹਿਲੀ ਗੱਲ ਤਾਂ ਮੈਨੂੰ ਉਮੀਦ ਆ ਵੀ ਤੁਹਾਡਾ ਟੈਸਟ ਵਧੀਆ ਹੋਇਆ ਹੋਏਗਾ ਤੇ ਅਗਲੇ ਟੈਸਟ ਵੀ ਵਧੀਆ ਹੋਣਗੇ। ਤੇ ਇਸੇ ਲਈ ਇਹਨਾਂ ਟੈਸਟਾਂ ਦੇ ਕਾਰਨ ਹੀ ਮੇਰੇ ਦੁਆਰਾ ਕੋਈ ਨਵੀਂ ਵੀਡੀਓ ਨਹੀਂ ਬਣਾਈ ਗਈ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਵੀ ਤੁਹਾਨੂੰ ਮੈਂ ਡਿਸਟਰਬ ਕਰਾਂ ਇਸ ਪੀਰੀਅਡ ਦੇ ਦੌਰਾਨ। ਇਹ ਤੁਹਾਡਾ ਦੁਹਰਾਈ ਦਾ ਪੀਰੀਅਡ ਸੀ, ਮੁਲਾਂਕਣ ਦਾ ਪੀਰੀਅਡ ਸੀ। ਇਸ ਲਈ ਹੁਣ ਮੈਂ ਸ਼ੁਰੂ ਕੀਤਾ। ਮੈਂ ਤੁਹਾਨੂੰ ਪਿਛਲੇ ਤੀਜੇ ਪਾਰਟ ਦੀ ਲਾਸਟ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਚੌਥੇ ਪਾਰਟ ਦੇ ਵਿੱਚ ਜ਼ਿਆਦਾ ਸਮਝਾਉਣ ਵਾਲਾ ਟੌਪਿਕ ਨਹੀਂ ਹੈਗਾ, ਉਹਦੇ 'ਚ ਜ਼ਿਆਦਾ ਯਾਦ ਕਰਨ ਵਾਲਾ ਟੌਪਿਕ ਆ, ਫੁੱਲ ਫਾਰਮਸ ਨੇ ਜ਼ਿਆਦਾ। ਇਸ ਲਈ ਮੇਰੇ ਦੁਆਰਾ ਇੱਕ ਵੈਬਸਾਈਟ ਦੇ ਉੱਪਰ ਕੁਐਸਚਨ ਪਾ ਦਿੱਤੇ ਗਏ ਸੀ, ਜਿਹਦੇ ਵਿੱਚੋਂ ਤੁਸੀਂ ਦੇਖ ਸਕਦੇ ਸੀ, ਡਾਊਨਲੋਡ ਕਰਕੇ ਮਤਲਬ ਪੜ੍ਹ ਸਕਦੇ ਸੀ। ਉਸ ਤੋਂ ਬਾਅਦ ਮੈਂ ਡਿਲੀਟ ਕਰ ਦਿੱਤੇ ਸੀ, ਠੀਕ ਹੈ। ਜੇ ਫਿਰ ਵੀ ਕਿਸੇ ਨੂੰ ਨਹੀਂ ਪਤਾ ਲੱਗਿਆ ਤਾਂ ਮੇਰੇ ਤੋਂ ਪਾਠ ਦੇ ਕੁਐਸਚਨ ਮੰਗਵਾ ਸਕਦਾ ਮੇਰੇ ਮੋਬਾਈਲ ਨੰਬਰ ਤੇ ਮੈਨੂੰ SMS ਕਰਕੇ। ਚਲੋ ਆਪਾਂ ਟਾਈਮ ਨਹੀਂ ਖਰਾਬ ਕਰਦੇ, ਅੱਜ ਆਪਾਂ ਚੱਲਦੇ ਹਾਂ, ਚੌਥਾ ਚੈਪਟਰ ਛੱਡ ਚੁੱਕੇ ਹਾਂ, ਪੰਜਵੇਂ ਪਾਠ ਦੇ ਟੌਪਿਕ 13ਵਾਂ ਗਾ ਜਿਹੜਾ, ਉਹ ਵੈਸੇ ਪੰਜਵਾਂ ਪਾਠ ਆ, ਠੀਕ ਹੈ। ਆਪਾਂ ਉਹ ਅੱਜ ਪੜਾਂਗੇ। ਕੀ ਟੌਪਿਕ ਆਪਣਾ? ਦਫ਼ਤਰੀ ਪੱਤਰ ਵਿਹਾਰ ਦਾ ਅਰਥ, ਮਤਲਬ ਮੀਨਿੰਗ ਆਫ ਆਫਿਸ ਕੋਰਸਪੋਂਡੈਂਸ। ਦਫ਼ਤਰ ਦੇ ਵਿੱਚ ਆਪਸ ਵਿੱਚ ਸੂਚਨਾ ਦਾ ਆਦਾਨ ਪ੍ਰਦਾਨ ਹੁੰਦਾ, ਪੱਤਰ ਵਿਹਾਰ, ਪੱਤਰ ਦਾ ਜਾਣਾ, ਪੱਤਰ ਦਾ ਆਉਣਾ, ਉਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ ਵੀ ਹੁੰਦਾ ਕੀ ਆ, ਮੀਨਿੰਗ ਕੀ ਹੈ ਇਹਦਾ, ਠੀਕ ਹੈ। ਚਲੋ ਆਪਾਂ ਚੱਲਦੇ ਹਾਂ ਟੌਪਿਕ ਤੇ। ਤਾਂ ਹੁਣ ਦੇਖੋ ਟੌਪਿਕ ਕੀ ਆਪਣਾ, ਦਫ਼ਤਰੀ ਪੱਤਰ ਵਿਹਾਰ ਦਾ ਅਰਥ, ਮੀਨਿੰਗ ਆਫ ਆਫਿਸ ਕੋਰਸਪੋਂਡੈਂਸ। ਕੀ ਚੀਜ਼ ਹੁੰਦੀ ਹੈ ਦਫ਼ਤਰੀ ਪੱਤਰ ਵਿਹਾਰ? ਦੇਖੋ ਦਫ਼ਤਰ ਤਾਂ ਪਤਾ ਨਾ ਕੀ ਹੁੰਦਾ, ਹਰੇਕ ਸਰਕਾਰੀ ਦਫ਼ਤਰ, ਹਰੇਕ ਪ੍ਰਾਈਵੇਟ ਦਫ਼ਤਰ, ਹਰੇਕ ਸੰਸਥਾ ਦਾ ਆਮ ਤੌਰ ਤੇ ਦਫ਼ਤਰ ਹੁੰਦਾ ਜਿੱਥੇ ਕਿਸੇ ਵਿਭਾਗ ਦਾ ਕੰਮ ਕੀਤਾ ਜਾਂਦਾ, ਜਿੱਥੇ ਡਿਪਾਰਟਮੈਂਟ ਦਾ ਕੰਮ ਕੀਤਾ ਜਾਂਦਾ, ਜਿੱਥੇ ਕਰਮਚਾਰੀ ਹੁੰਦੇ ਨੇ ਦਫ਼ਤਰ ਦੇ ਵਿੱਚ, ਉਹ ਕਾਗਜ਼ੀ ਕੰਮ ਜ਼ਿਆਦਾਤਰ ਕਰਦੇ ਨੇ, ਠੀਕ ਹੈ। ਤਾਂ ਦੇਖੋ ਕਿਸੇ ਵੀ ਇੱਕ ਸੰਸਥਾ ਦੇ ਦਫ਼ਤਰ ਤੋਂ ਕਿਸੇ ਵੀ ਦੂਜੇ ਵਿਅਕਤੀ ਨੂੰ, ਸੰਬੰਧਿਤ ਵਿਅਕਤੀ ਨੂੰ ਜਾਂ ਕਿਸੇ ਦੂਜੇ ਦਫ਼ਤਰ ਨੂੰ ਭੇਜਿਆ ਗਿਆ ਸੰਦੇਸ਼, ਭੇਜੀ ਗਈ ਸੂਚਨਾ ਜਾਂ ਕੀਤਾ ਗਿਆ ਸੰਚਾਰ, ਉਹਨੂੰ ਆਪਾਂ ਕਹਿੰਦੇ ਆ ਦਫ਼ਤਰੀ ਪੱਤਰ ਵਿਹਾਰ।
ਠੀਕ ਹੈ। ਦਫ਼ਤਰੀ ਪੱਤਰ ਵਿਹਾਰ ਕੀ ਹੁੰਦਾ? ਮੰਨ ਲਓ ਆਪਣੇ ਕੋਲ ਦੋ ਦਫ਼ਤਰ ਨੇ, ਇੱਕ ਸਪੋਰਟਸ ਡਿਪਾਰਟਮੈਂਟ ਹੈ, ਇੱਕ ਐਜੂਕੇਸ਼ਨ ਡਿਪਾਰਟਮੈਂਟ ਹੈ। ਐਜੂਕੇਸ਼ਨ ਡਿਪਾਰਟਮੈਂਟ ਦੇ ਕਿਸੇ ਦਫ਼ਤਰ ਦੁਆਰਾ ਕਿਸੇ ਦੂਜੇ, ਮਤਲਬ ਸਪੋਰਟਸ ਵਿਭਾਗ ਦੇ ਕਿਸੇ ਦਫ਼ਤਰ ਦੇ ਵਿੱਚ ਕੋਈ ਚਿੱਠੀ ਭੇਜੀ ਗਈ ਤਾਂ ਦਫ਼ਤਰੀ ਪੱਤਰ ਵਿਹਾਰ ਹੀ ਕਹਾਊਗਾ। ਸਮਝ ਗਏ ਗੱਲ ਨੂੰ? ਸਮਝ ਗਏ? ਦਫ਼ਤਰੀ ਪੱਤਰ ਵਿਹਾਰ ਦਾ ਅਰਥ ਕਿਸੇ ਵੀ ਦਫ਼ਤਰ ਦੇ ਵਿੱਚ, ਮਤਲਬ ਦਫ਼ਤਰ ਦੇ ਵਿੱਚ ਇਹਦਾ ਜਾਂ ਇੱਕ ਦਫ਼ਤਰ ਦਾ ਦੂਜੇ ਦਫ਼ਤਰ ਨਾਲ। ਪਹਿਲਾਂ ਉਰੇ ਤੱਕ ਸਮਝੋ, ਦਫ਼ਤਰ ਦੇ ਵਿੱਚ ਦਾ ਕੀ ਮਤਲਬ? ਕਈ ਵਾਰ ਵੱਡੀ ਕੰਪਨੀਆਂ, ਉਹਦੇ 'ਚ 20-25 ਦਫ਼ਤਰ ਵਿੱਚ ਹੀ ਹੁੰਦੇ ਨੇ, ਤਾਂ ਉਹਨਾਂ ਦਾ ਆਪਸ ਦੇ ਵਿੱਚ ਵੀ ਤਾਂ ਸੰਚਾਰ ਹੁੰਦਾ ਨਾ, ਆਪਸ ਦੇ ਵਿੱਚ ਵੀ ਤਾਂ ਉਹਨਾਂ ਦੀ ਸੂਚਨਾ ਦਾ ਆਦਾਨ ਪ੍ਰਦਾਨ ਹੁੰਦਾ ਨਾ, ਆਪਸ ਦੇ ਵਿੱਚ ਵੀ ਤਾਂ ਇੱਕ ਦੂਜੇ ਨੂੰ ਪੱਤਰ ਭੇਜਦੇ ਨੇ ਨਾ, ਆਪਸ ਦੇ ਵਿੱਚ ਜਿਹੜਾ ਸੰਪਰਕ ਕਰਦੇ ਨੇ ਉਹਨੂੰ, ਜਾਂ ਉਹ ਤਾਂ ਹੋ ਗਿਆ ਕਿਸੇ ਦਫ਼ਤਰ ਦੇ ਵਿੱਚ, ਜਾਂ ਇੱਕ ਦਫ਼ਤਰ ਦਾ ਦੂਜੇ ਦਫ਼ਤਰ ਦੇ ਨਾਲ, ਮਤਲਬ ਕਿਸੇ ਇੱਕ ਕੰਪਨੀ ਦੇ ਇੱਕ ਵਿਭਾਗ ਦਾ ਕਿਸੇ ਦੂਜੀ ਕੰਪਨੀ ਦੇ ਦੂਜੇ ਵਿਭਾਗ ਨਾਲ ਲਿਖਤੀ ਜਾਂ ਡਿਜੀਟਲ, ਲਿਖਤੀ ਮਤਲਬ ਲਿਖ ਕੇ ਜਿਵੇਂ ਚਿੱਠੀ ਪੱਤਰ ਦੇ ਰੂਪ ਦੇ ਵਿੱਚ, ਡਿਜੀਟਲ ਹੋ ਗਿਆ ਜਿਵੇਂ ਈਮੇਲ ਹੋ ਗਈ, ਮੈਸੇਜ ਹੋ ਗਿਆ, ਰੂਪ ਵਿੱਚ ਕੀਤਾ ਗਿਆ ਸੰਚਾਰ ਜਾਂ ਗੱਲਬਾਤ ਹੁੰਦੀ ਹੈ। ਸਮਝ ਗਏ ਹੁਣ ਕੀ ਹੁੰਦਾ ਦਫ਼ਤਰੀ ਪੱਤਰ ਵਿਹਾਰ? ਜਦੋਂ ਕੋਈ ਦਫ਼ਤਰ ਆਪਸ ਦੇ, ਜਦੋਂ ਕਿਸੇ ਕੰਪਨੀ ਦੇ ਵਿੱਚ ਮੌਜੂਦ ਸਾਰੇ ਦਫ਼ਤਰ ਆਪਸ ਵਿੱਚ ਜਾਂ ਕਿਸੇ ਹੋਰ ਕੰਪਨੀ ਦੇ ਦਫ਼ਤਰਾਂ ਨਾਲ ਲਿਖਤੀ ਜਾਂ ਡਿਜੀਟਲ ਰੂਪ ਦੇ ਵਿੱਚ ਕੋਈ ਗੱਲਬਾਤ ਕਰਦੇ ਨੇ, ਉਹਨੂੰ ਆਪਾਂ ਦਫ਼ਤਰੀ ਪੱਤਰ ਵਿਹਾਰ ਕਹਿੰਦੇ ਆ। ਪਹਿਲਾ ਪੁਆਇੰਟ ਹੋ ਗਈ ਗੱਲ ਕਲੀਅਰ। ਦੂਜਾ, ਇਸ ਕਿਸਮ ਦੇ ਪੱਤਰ ਵਿਹਾਰ ਦਾ ਉਦੇਸ਼ ਦਫ਼ਤਰ ਦੀ ਸੂਚਨਾ ਦਾ ਸਥਾਨਾਂਤਰਨ ਕਰਨਾ ਹੁੰਦਾ ਹੈ। ਮਤਲਬ ਕਿਉਂ ਦਫ਼ਤਰੀ ਪੱਤਰ ਵਿਹਾਰ ਦਾ ਉਦੇਸ਼ ਕੀ ਆ? ਦਫ਼ਤਰ ਦੀ ਸੂਚਨਾ, ਇੱਕ ਦਫ਼ਤਰ ਦੀ ਸੂਚਨਾ ਦੂਜੇ ਦਫ਼ਤਰ ਤੱਕ ਭੇਜਣਾ, ਇਹੀ ਇਸ ਸੰਸਥਾ ਦਾ ਉਦੇਸ਼ ਹੁੰਦਾ। ਠੀਕ ਹੈ। ਤੁਸੀਂ ਦੇਖੋ, ਡਿਪਾਰਟਮੈਂਟ, ਇੱਕ ਡਿਪਾਰਟਮੈਂਟ ਨੂੰ, ਇੱਕ ਦਫ਼ਤਰ ਨੂੰ ਕਿਸੇ ਦੂਜੇ ਦਫ਼ਤਰ ਦੇ ਵਿੱਚ ਨਾਰਮਲੀ ਸੂਚਨਾ ਭੇਜਣੀ ਪੈ ਜਾਂਦੀ ਆ। ਠੀਕ ਹੈ, ਉਹ ਸੂਚਨਾ ਨੂੰ ਹੀ ਆਪਾਂ ਦਫ਼ਤਰੀ ਪੱਤਰ ਵਿਹਾਰ ਕਹਿੰਦੇ ਆ। ਤੀਜਾ, ਇਹ ਕਿਸ ਰੂਪ ਚ ਭੇਜੀ ਜਾਂਦੀ ਆ? ਇਹ ਕਿਸੇ ਵੀ ਰੂਪ ਦੇ ਵਿੱਚ, ਜਿਵੇਂ ਲੈਟਰ, ਪੱਤਰ, ਇੱਕ ਵਿਭਾਗ ਨੇ, ਇੱਕ ਸੌਰੀ ਦਫ਼ਤਰ ਨੇ ਦੂਜੇ ਦਫ਼ਤਰ ਨੂੰ ਪੱਤਰ ਲਿਖਤਾ। ਦੂਜਾ, ਯਾਦਾਸ਼ਤ ਪੱਤਰ, ਇਹਨੂੰ ਮੈਮੋਰੈਂਡਮ ਵੀ ਕਹਿੰਦੇ, ਮੈਮੋ ਵੀ ਕਹਿੰਦੇ ਆ। ਠੀਕ ਹੈ, ਮੈਮੋਰੈਂਡਮ ਹੁੰਦਾ, ਮੰਨ ਲਓ ਇੱਕ ਪੱਤਰ ਇੱਕ ਕੰਪਨੀ ਦੁਆਰਾ ਦੂਜੀ ਕੰਪਨੀ ਦੇ ਕਿਸੇ ਦਫ਼ਤਰ ਨੂੰ ਭੇਜਿਆ ਗਿਆ ਸੀ, ਪਰ ਉਸ ਕੰਪਨੀ ਨੇ ਕੋਈ ਐਕਸ਼ਨ ਨਹੀਂ ਲਿਆ ਜਿਹਨੇ ਪੱਤਰ ਨੂੰ ਪ੍ਰਾਪਤ ਕੀਤਾ ਸੀ, ਤਾਂ ਫਿਰ ਪਹਿਲੀ ਕੰਪਨੀ ਦੁਆਰਾ ਕੁਝ ਸਮੇਂ ਬਾਅਦ ਯਾਦਾਸ਼ਤ ਪੱਤਰ ਭੇਜਿਆ ਜਾਂਦਾ, ਭਾਈ ਮੈਂ ਤੁਹਾਨੂੰ ਪਹਿਲਾਂ ਪੱਤਰ ਭੇਜਿਆ ਸੀ, ਉਹ ਤਾਂ ਤੁਸੀਂ ਕੁਝ ਕੀਤਾ ਹੀ ਨਹੀਂ। ਨੋਟਿਸ, ਕਿਸੇ ਨੂੰ ਨੋਟਿਸ ਭੇਜਣਾ, ਸਰਕੂਲਰ, ਇੱਕ ਤੋਂ ਵੱਧ ਕੰਪਨੀਆਂ ਦੇ ਦਫ਼ਤਰਾਂ ਦੇ ਵਿੱਚ ਜਾਣਾ, ਜਾਂ ਕਿਸੇ ਹੋਰ ਕਿਸਮ ਦਾ ਦਫ਼ਤਰੀ ਸੂਚਨਾਬੱਧ ਪੱਤਰ ਹੋ ਸਕਦਾ, ਮਤਲਬ ਕੋਈ ਵੀ ਕਿਸੇ ਵੀ ਕਿਸਮ ਦਾ ਪੱਤਰ ਹੋਵੇ ਜਿਹਦੇ 'ਚ ਦਫ਼ਤਰ ਦੀ ਸੂਚਨਾ ਹੋਵੇ। ਠੀਕ ਹੈ। ਚੌਥਾ ਪੁਆਇੰਟ, ਇਸ ਵਿੱਚ ਸਭ ਤੋਂ ਪਹਿਲਾਂ ਇੱਕ ਦਫ਼ਤਰ ਦੁਆਰਾ ਕਿਸੇ ਦੂਜੇ ਦਫ਼ਤਰ ਨੂੰ ਪੱਤਰ ਭੇਜਿਆ ਜਾਂਦਾ ਹੈ।
ਹੁਣ ਸਮਝੋ, ਇਹ ਬੜੀ ਇੰਪੋਰਟੈਂਟ ਗੱਲ ਆ ਗਈ, ਚੌਥੇ ਪੁਆਇੰਟ ਤੋਂ ਬਾਅਦ ਬੜਾ ਇੰਪੋਰਟੈਂਟ ਆ। ਕਿਵੇਂ ਜਾਂਦਾ? ਤੁਹਾਨੂੰ ਕੀ ਲੱਗਦਾ ਵੀ ਪੱਤਰ ਹੀ ਲੱਭ ਜਾਂਦੇ ਨੇ? ਹਜ਼ਾਰਾਂ ਦੀ ਗਿਣਤੀ 'ਚ ਮੁੱਖ ਦਫ਼ਤਰਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਪੱਤਰ ਡੇਲੀ ਆਉਂਦੇ ਨੇ, ਉਹ ਤਾਂ ਉਹੀ ਉਲਝੇ ਰਹਿਣ, ਪੱਤਰ ਕਿੱਥੇ ਆ, ਲੱਭਿਆ ਨਹੀਂ, ਆਏ ਨਹੀਂ। ਇਹ ਐਂ ਨਹੀਂ ਹੁੰਦਾ ਹੁੰਦਾ। ਬੜਾ ਵਧੀਆ ਸਿਸਟਮ ਹੁੰਦਾ ਪੱਤਰ ਦਾ। ਦੇਖੋ, ਜਿਹੜਾ ਪਹਿਲਾਂ ਤਾਂ ਇੱਕ ਤਾਂ ਕੰਪਨੀ A ਮੰਨੋ ਜਿਹੜੀ ਪੱਤਰ ਨੂੰ ਭੇਜ ਰਹੀ ਆ, ਦੂਜੀ ਕੰਪਨੀ B ਮੰਨੋ ਜਿਹੜੀ ਪੱਤਰ ਨੂੰ ਪ੍ਰਾਪਤ ਕਰੂਗੀ। ਹੁਣ ਗੱਲ ਨੂੰ ਸਮਝ ਗਏ? ਪਹਿਲਾਂ ਦਿਮਾਗ 'ਚ ਬਿਠਾਓ A ਤੇ B। ਹੁਣ ਮੈਂ ਤੁਹਾਨੂੰ ਸਮਝਾਉਣਾ ਵੀ ਕਿਵੇਂ। A company ਦੇ ਵਿੱਚ ਜਦੋਂ ਪੱਤਰ ਭੇਜਿਆ ਜਾਊ ਤਾਂ ਇਹ ਨਹੀਂ ਹੈਗਾ ਵੀ ਪੱਤਰ ਤਿਆਰ ਕਰ ਲਿਆ ਤੇ ਸਿੱਧਾ ਭੇਜਤਾ, ਨਾ। ਉਸ ਪੱਤਰ ਦੇ ਉੱਪਰ ਪੱਤਰ ਦਾ ਨੰਬਰ ਲੱਗੂਗਾ, ਸੀਰੀਅਲ ਨੰਬਰ ਲੱਗੂਗਾ, ਸਮਝ ਗਏ, ਅਤੇ ਨਾਲ ਮਿਤੀ ਪਾਈ ਜਾਊ। ਮਤਲਬ ਮੰਨ ਲਓ 21 ਨੰਬਰ ਸੀਰੀਅਲ ਆ, ਸੀਰੀਅਲ ਨੰਬਰ 21 ਆ, ਡੇਟ ਮੰਨ ਲਓ 17/10/2020 ਆ, ਮੰਨ ਕੇ ਚੱਲੋ, ਠੀਕ ਹੈ, ਤਾਂ ਉਹ ਪੱਤਰ ਦੇ ਉੱਪਰ ਵੀ ਲਿਖਿਆ ਜਾਊਗਾ, ਠੀਕ ਹੈ। ਅੱਛਾ, ਇਹਦੇ ਵਿੱਚ ਜਦੋਂ ਪੱਤਰ ਭੇਜੋਗੇ, ਪੱਤਰ ਨੰਬਰ ਵੀ ਲੱਗ ਗਿਆ ਤੇ ਉੱਪਰ ਡੇਟ ਵੀ ਲਿਖਤੀ, ਪੱਤਰ ਵੀ ਤਿਆਰ ਕਰ ਲਿਆ। ਫਿਰ ਵੀ ਪੱਤਰ ਨੂੰ ਐ ਸਿੱਧਾ ਨਹੀਂ ਭੇਜਦੇ, ਇੱਕ ਭੇਜਣ ਵਾਲੇ ਦਫ਼ਤਰ ਦੇ ਵਿੱਚ, ਮਤਲਬ ਏ ਆਪਾਂ ਕੰਪਨੀ ਏ ਦੀ ਗੱਲ ਕੀਤੀ ਹੈ ਨਾ, ਕੰਪਨੀ ਏ ਦੇ ਵਿੱਚ ਜਿਹੜਾ ਦਫ਼ਤਰ ਆ ਉਹਦੇ ਵਿੱਚ ਨਾ ਇੱਕ ਡਿਸਪੈਚ ਰਜਿਸਟਰ ਲੱਗਿਆ ਹੁੰਦਾ, ਡਿਸਪੈਚ ਰਜਿਸਟਰ, ਉਹਦੇ ਵਿੱਚ ਦਰਜ ਕੀਤਾ ਜਾਂਦਾ। ਕੀ ਕੁਝ ਦਰਜ ਕੀਤਾ ਜਾਂਦਾ? ਜਿਵੇਂ ਪਹਿਲਾਂ ਤਾਂ ਡਿਸਪੈਚ ਰਜਿਸਟਰ ਦਾ ਸੀਰੀਅਲ ਨੰਬਰ, ਠੀਕ ਹੈ, ਉਹਦੇ ਵਿੱਚ ਇਹ ਲਿਖਿਆ ਜਾਂਦਾ ਵੀ ਇਹ ਪੱਤਰ ਕਿਹਨੂੰ ਭੇਜਿਆ ਗਿਆ, ਕਿੰਨੀ ਤਰੀਕ ਨੂੰ ਭੇਜਿਆ ਗਿਆ, ਠੀਕ ਹੈ, ਕਿਹਦੇ ਦੁਆਰਾ ਜਾਂ ਕਿਸ ਮਾਧਿਅਮ ਰਾਹੀਂ ਭੇਜਿਆ ਗਿਆ, ਇਹ ਡਿਸਪੈਚ ਰਜਿਸਟਰ ਦੇ ਵਿੱਚ ਨੋਟ ਹੁੰਦਾ। ਸਮਝ ਗਏ? ਹੁਣ ਤੁਸੀਂ ਦੇਖੋ ਇੱਕ ਪੱਤਰ ਭੇਜਣ ਲੱਗੇ ਕਿੰਨੇ ਸਟੈਪ ਹੋ ਗਏ। ਪੱਤਰ ਦਾ ਨੰਬਰ ਲਗਾਉਣਾ, ਡੇਟ ਲਗਾਉਣੀ, ਡਿਸਪੈਚ ਰਜਿਸਟਰ ਦੇ ਵਿੱਚ ਰਿਕਾਰਡ ਰੱਖਣਾ। ਹੁਣ ਜਦੋਂ ਪੱਤਰ ਚਲਿਆ ਗਿਆ, ਠੀਕ ਹੈ, ਉਹ ਪੱਤਰ ਇਹ ਨਹੀਂ ਹੈਗਾ ਵੀ ਦੂਜੀ ਜਿਹੜੀ ਕੰਪਨੀ ਬੀ ਸੀਗੀ ਉਹਦੇ ਵਿੱਚ ਸਿੱਧਾ ਹੀ ਕੋਈ ਬੰਦੇ ਨੇ ਫੜ ਲਿਆ ਤੇ ਪੜ੍ਹ ਲਿਆ ਤੇ ਸੁੱਟਤਾ, ਐ ਨਹੀਂ ਹੁੰਦਾ ਹੁੰਦਾ। ਉਹਦੇ ਵਿੱਚ ਵੀ ਇੱਕ ਵਿਭਾਗ ਹੁੰਦਾ ਡਿਸਪੈਚ, ਮਤਲਬ ਉਹਦੇ ਵਿੱਚ ਵੀ ਇੱਕ ਪੱਤਰਾਂ ਲਈ ਸਪੈਸ਼ਲ ਦਫ਼ਤਰ ਹੁੰਦਾ ਜਾਂ ਵਿਅਕਤੀ ਬਿਠਾਇਆ ਹੁੰਦਾ, ਠੀਕ ਹੈ। ਅੱਛਾ, ਉਹ ਕੀ ਕਰਦਾ, ਉੱਥੇ ਇੱਕ ਰਜਿਸਟਰ ਲੱਗਿਆ ਹੁੰਦਾ, ਰਸੀਟ ਰਜਿਸਟਰ, ਪ੍ਰਾਪਤੀ, ਡਾਕ ਪ੍ਰਾਪਤੀ ਰਜਿਸਟਰ ਹੁੰਦਾਗਾ। ਉਹ ਪ੍ਰਾਪਤ ਪੱਤਰ ਨੂੰ ਉਸ ਡਾਕ ਪ੍ਰਾਪਤੀ ਰਜਿਸਟਰ ਦੇ ਵਿੱਚ ਨੋਟ ਕਰਦਾ ਵੀ ਇਸ ਵਿਭਾਗ ਦੁਆਰਾ ਮੇਰੇ ਕੋਲ ਪ੍ਰਾਪਤ ਹੋਇਆਗਾ, ਇਹ ਪੱਤਰ ਆਗਾ, ਠੀਕ ਹੈ, ਇਹ ਇਹਦਾ ਵਿਸ਼ਾ ਸੀਗਾ ਪੱਤਰ ਦਾ ਇੱਕ ਵਿਸ਼ਾ ਹੁੰਦਾ ਵੀ ਕਾਹਦੇ ਬਾਰੇ ਆ ਪੱਤਰ, ਇਹ ਚੀਜ਼ਾਂ ਉਹ ਵੀ ਜਾਣਕਾਰੀ ਦਰਜ ਕਰਦਾ। ਫਿਰ ਉਹ ਸੰਬੰਧਿਤ ਦਫ਼ਤਰ ਦੇ ਵਿੱਚ, ਮਤਲਬ ਬੀ ਕੰਪਨੀ ਜਿਹਨੇ ਪ੍ਰਾਪਤ ਕੀਤਾ ਪੱਤਰ, ਉਹਦੇ ਵਿੱਚ ਜਿਸ ਵਿਅਕਤੀ ਨੇ ਰਸੀਟ ਰਜਿਸਟਰ ਮਤਲਬ ਪ੍ਰਾਪਤ ਹੀ ਰਜਿਸਟਰ ਦੇ ਵਿੱਚ ਚੜਾ ਲਿਆ, ਠੀਕ ਹੈ, ਉਹ ਸੰਬੰਧਿਤ ਉਸੇ ਦਫ਼ਤਰ ਦੇ ਸੰਬੰਧਿਤ ਵਿਅਕਤੀ ਨੂੰ ਪੱਤਰ ਦਿੰਦਾ, ਫਿਰ ਉਹ ਤੋਂ ਵੀ ਸਾਈਨ ਕਰਾਉਂਦਾ ਵੀ ਗੁੰਮ ਨਾ ਜਾਵੇ। ਹੁਣ ਦੇਖੋ, ਹੁਣ ਗੁੰਮਣ ਦਾ ਕੋਈ ਚਾਂਸ ਹੈਗਾ ਨਹੀਂ, ਇਹ ਸਮਝਣਾ ਜ਼ਰੂਰੀ ਆ। ਤਾਂ ਹੁਣ ਤੁਸੀਂ ਸਮਝ ਗਏ। ਅੱਛਾ, ਇਸ ਦੇ ਨਾਲ ਹੀ ਛੇਵਾਂ ਪੁਆਇੰਟ, ਇਸ ਦੇ ਨਾਲ ਹੀ ਜੇਕਰ ਪੱਤਰ ਵਿੱਚ ਕਿਸੇ ਕਿਸਮ ਦੀ ਜਾਣਕਾਰੀ ਦੀ ਮੰਗ ਕੀਤੀ ਗਈ ਹੋਵੇ ਤਦ ਪੱਤਰ ਦਾ ਹਵਾਲਾ ਦੇ ਕੇ ਉੱਤਰ ਦੇ ਰੂਪ ਵਿੱਚ, ਹਾਂ ਹੁਣ ਸਮਝੋ ਮੇਰੀ ਗੱਲ ਨੂੰ, ਜੇ ਮੰਨ ਲਓ ਇੱਕ ਕੰਪਨੀ A ਨੇ ਉਹੀ ਪੱਤਰ ਭੇਜਿਆ, ਪੱਤਰ ਦੇ ਵਿੱਚ ਉਹਨੇ ਕਿਸੇ ਜਾਣਕਾਰੀ ਦੀ ਮੰਗ ਕੀਤੀ ਆ, ਠੀਕ ਹੈ। ਮੰਨ ਲਓ ਕੰਪਨੀ A table ਖਰੀਦਣੇ ਚਾਹੁੰਦੀ ਆ, ਟੇਬਲ ਖਰੀਦਣੇ ਚਾਹੁੰਦੀ ਆ, ਤਾਂ ਉਹਨੇ ਪੱਤਰ ਲਿਖਿਆ ਕਿਸੇ ਫਰਨੀਚਰ ਵਾਲੇ ਦੁਕਾਨਦਾਰ ਨੂੰ, ਠੀਕ ਹੈ। ਤਾਂ ਉਹਨੇ ਵਿਸ਼ਾ ਦਿੱਤਾ, ਕੀ ਵਿਸ਼ਾ ਦਿੱਤਾ? ਟੇਬਲਾਂ ਦੇ ਕੋਟੇਸ਼ਨ ਸੰਬੰਧੀ, ਮਤਲਬ ਟੇਬਲਾਂ ਦੇ ਰੇਟ ਸੰਬੰਧੀ। ਤਾਂ ਜਦੋਂ ਉਹ ਵਾਲਾ ਵਿਅਕਤੀ ਦੁਕਾਨਦਾਰ ਪੱਤਰ ਲਿਖੂਗਾ ਤਾਂ ਵਾਪਸ ਉਹ ਇਸ ਦਾ ਹਵਾਲਾ ਦਊਗਾ। ਹਵਾਲਾ ਮਤਲਬ ਆਪ ਜੀ ਦੇ ਪੱਤਰ ਨੰਬਰ, ਮਤਲਬ ਜਿਹੜਾ ਏ ਨੇ ਪੱਤਰ ਭੇਜਿਆ ਸੀ ਉਸ ਦਾ ਪੱਤਰ ਨੰਬਰ ਦਾ ਹਵਾਲਾ ਦੇ ਕੇ, ਵਿਸ਼ੇ ਦਾ ਹਵਾਲਾ ਦੇ ਕੇ ਫਿਰ ਵਾਪਸ ਭੇਜੂਗਾ, ਠੀਕ ਹੈ, ਤਾਂ ਕਿ ਦੂਜਾ ਵਿਅਕਤੀ ਆਸਾਨੀ ਨਾਲ, ਮਤਲਬ ਜਿਹੜਾ ਕੰਪਨੀ ਏ ਜਿਹਨੇ ਪੱਤਰ ਭੇਜਿਆ ਸੀ ਉਹਨੂੰ ਜਵਾਬ ਆ ਗਿਆ ਨਾ ਦੁਕਾਨਦਾਰ ਵੱਲੋਂ, ਠੀਕ ਹੈ, ਤਾਂ ਜਵਾਬ ਨੂੰ ਆਸਾਨੀ ਨਾਲ ਲੱਭ ਸਕੇ ਵੀ ਅਸੀਂ ਕੀ ਭੇਜਿਆ ਸੀ। ਸਮਝ ਗਏ? ਇਹਨੂੰ ਹਵਾਲਾ ਕਹਿੰਦੇ ਆ। ਸੱਤਵਾਂ ਪੁਆਇੰਟ, ਆਮ ਸ਼ਬਦਾਂ ਵਿੱਚ ਕਿਸੇ ਕਿਸਮ ਦੀ ਸੂਚਨਾ ਦੇ ਆਦਾਨ ਪ੍ਰਦਾਨ ਲਈ ਕੀਤੀ ਪ੍ਰਕਿਰਿਆ ਨੂੰ, ਹਾਂ ਬਸ ਐਂ ਕਹਿ ਲਓ ਵੀ ਦਫ਼ਤਰੀ ਪੱਤਰ ਵਿਵਹਾਰ ਕਿਹਨੂੰ ਕਹਿੰਦੇ ਨੇ? ਕੋਈ ਸੂਚਨਾ ਦਾ ਆਦਾਨ ਪ੍ਰਦਾਨ ਹੁੰਦਾ ਹੈਗਾ। ਅੱਠਵਾਂ ਪੁਆਇੰਟ, ਦਫ਼ਤਰੀ ਪੱਤਰ ਵਿਵਹਾਰ ਦੇ ਦੌਰਾਨ ਭੇਜਿਆ ਜਾਣ ਵਾਲਾ ਪੱਤਰ ਸਾਦੇ ਅਤੇ ਸਪਸ਼ਟ ਰੂਪ ਦੇ ਵਿੱਚ ਲਿਖਿਆ ਜਾਂਦਾ ਹੈ। ਇਹ ਧਿਆਨ 'ਚ ਰੱਖਣਾ, ਜਿਹੜਾ ਪੱਤਰ ਲਿਖਣਾ ਹੁੰਦਾ ਨਾ ਉਹ ਇਸ ਹਿਸਾਬ ਨਾਲ ਲਿਖਣਾ ਹੁੰਦਾ ਵੀ ਦੂਜੇ ਨੂੰ ਸਮਝ ਲੱਗ ਜੇ, ਆਪਦੀ ਚੌਧਰ ਨਹੀਂ ਘੋਟਣੀ ਹੁੰਦੀ, ਠੀਕ ਹੈ। ਪ੍ਰਭਾਵਸ਼ਾਲੀ ਵੀ ਹੋਵੇ, ਦੇਖਣ 'ਚ ਵੀ ਵਧੀਆ ਲੱਗੇ, ਤੁਹਾਡੀ ਲੈਟਰ ਪੈਡ ਤੇ ਲਿਖਿਆ ਗਿਆ ਹੋਵੇ, ਠੀਕ ਹੈ, ਵਧੀਆ ਲੈਟਰ ਪੈਡ ਹੋਵੇ ਤਾਂ ਉਹਦਾ ਕੀ ਫਰਕ ਪੈਂਦਾ, ਦੂਜੇ ਤੇ ਪ੍ਰਭਾਵ ਬੜਾ ਵਧੀਆ ਪੈਂਦਾ, ਅਗਲਾ ਕਹਿੰਦਾ ਕੰਪਨੀ ਬੜੀ ਸਟੈਂਡਰਡ ਦੀ ਹੈ ਜੀ, ਠੀਕ ਹੈ, ਜਿਹਦੇ ਨਾਲ ਕੰਪਨੀ ਦੇ ਦਫ਼ਤਰ ਦੀ ਮਾਰਕੀਟ ਸਥਿਤੀ ਉੱਚੀ ਹੋ ਜਾਂਦੀ ਹੈ। ਸਾਦਾ ਵੀ ਹੋਵੇ, ਸਪਸ਼ਟ ਵੀ ਹੋਵੇ, ਪ੍ਰਭਾਵਸ਼ਾਲੀ ਵੀ ਹੋਵੇ, ਇਹ ਤਿੰਨ ਗੱਲਾਂ ਦਾ ਖਿਆਲ ਰੱਖੋ ਭੇਜਣ ਲੱਗੇ। ਨੌਵਾਂ ਪੁਆਇੰਟ, ਇਸ ਤੋਂ ਇਲਾਵਾ ਇਸ ਦੌਰਾਨ ਇੱਕ ਦਫ਼ਤਰ ਦੇ ਅੰਦਰ ਅੰਦਰ, ਹਾਂ ਜੇ ਇੱਕੋ ਦਫ਼ਤਰ ਦੇ ਵਿੱਚ ਵਿੱਚ ਹੀ, ਇਹ ਵੀ ਧਿਆਨ 'ਚ ਰੱਖਣਾ, ਮੈਂ ਤੁਹਾਨੂੰ ਬਾਹਰਲੀ ਤਾਂ ਦੱਸਤੀ ਇੱਕ ਦਫ਼ਤਰ ਤੋਂ ਦੂਜੇ ਦਫ਼ਤਰ ਤੱਕ, ਪਰ ਕਈ ਵਾਰ ਇੱਕ ਕੰਪਨੀ ਦੇ ਵਿੱਚ ਮੰਨ ਲਓ ਪੰਜ ਦਫ਼ਤਰ ਨੇ, ਉਹਨਾਂ ਪੰਜਾਂ ਦਫ਼ਤਰਾਂ ਦੇ ਵਿੱਚ ਵੀ ਆਪਸ ਦੇ ਵਿੱਚ ਜਿਹੜੀ ਕਮਿਊਨੀਕੇਸ਼ਨ ਹੁੰਦੀ ਆ, ਜਿਹੜੀ ਸੂਚਨਾ ਇੱਕ ਤੋਂ ਦੂਜੇ ਤੱਕ ਜਾਂਦੀ ਆ, ਉਹ ਵੀ ਉਸੇ ਨੂੰ ਵੀ ਉਹਨੂੰ ਵੀ ਆਪਾਂ ਪੱਤਰ ਵਿਹਾਰ ਕਹਿੰਦੇ ਆ, ਸਮਝ ਗਏ? ਦਫ਼ਤਰੀ ਪੱਤਰ ਵਿਹਾਰ ਹੀ ਕਹਿੰਦੇ ਆ, ਠੀਕ ਹੈ। ਇਹ ਸੂਚਨਾ ਕਿਹਨੂੰ ਕਿਹਨੂੰ ਦਿੱਤੀ ਜਾਂਦੀ ਹੈ? ਜਿਵੇਂ ਇੱਕ ਵਿਭਾਗ ਤੋਂ ਦੂਜੇ ਵਿਭਾਗ ਵੱਲ ਚਲੀ ਗਈ, ਇੱਕੋ ਕੰਪਨੀ ਦੇ ਵਿੱਚ ਕਹਿ ਰਿਹਾ ਮੈਂ ਤੁਹਾਨੂੰ, ਫਿਰ ਇੱਕ ਵਿਭਾਗ ਵੱਲੋਂ ਕਿਸੇ ਕਰਮਚਾਰੀ ਨੂੰ ਚਲੀ ਗਈ, ਕਿਸੇ ਕਰਮਚਾਰੀ ਵੱਲੋਂ ਵਿਭਾਗ ਨੂੰ ਚਲੀ ਗਈ ਵਾਪਸ, ਵਿਭਾਗ ਵੱਲੋਂ ਦਿੱਤੀ ਗਈ ਸੂਚਨਾ, ਇਹ ਸਾਰਾ ਕੁਝ ਕੀ ਆ? ਪੱਤਰ ਵਿਹਾਰ ਹੀ ਆ ਦਫ਼ਤਰੀ। ਦਸਵਾਂ ਪੁਆਇੰਟ, ਦਫ਼ਤਰੀ ਪੱਤਰ ਵਿਹਾਰ ਦੌਰਾਨ ਕੋਈ ਦਫ਼ਤਰੀ ਕਰਮਚਾਰੀ ਆਪਣੇ ਵਿਚਾਰਾਂ, ਸੋਚ ਆਦਿ ਦਾ ਪ੍ਰਗਟਾਵਾ ਵੀ ਕਰ ਸਕਦਾ ਹੈ। ਤੁਸੀਂ ਮੰਨ ਲਓ ਆਪਣੇ ਹੀ ਤੁਸੀਂ ਕਿਸੇ ਕੰਪਨੀ 'ਚ ਜੌਬ ਕਰਦੇ ਹੋ, ਤੁਸੀਂ ਕੰਪਨੀ ਦੇ ਸੰਬੰਧਿਤ ਡਿਪਾਰਟਮੈਂਟ ਨੂੰ ਆਪਣੀ ਕੋਈ ਸਮੱਸਿਆ ਦੱਸਣੀ ਚਾਹੁੰਦੇ ਹੋ, ਤਾਂ ਉਹ ਤੁਹਾਡੇ ਵਿਚਾਰ ਸੋਚ ਹੀ ਹੋ ਗਏ ਨਾ, ਉਹ ਤੁਸੀਂ ਦਫ਼ਤਰੀ ਪੱਤਰ ਵਿਹਾਰ ਦੇ ਰੂਪ ਦੇ ਵਿੱਚ ਪੇਸ਼ ਕਰ ਸਕਦੇ ਹੋ। 11ਵਾਂ ਪੁਆਇੰਟ, ਅੱਛਾ ਅੱਜ ਕੱਲ੍ਹ ਦਫ਼ਤਰੀ ਪੱਤਰ ਵਿਹਾਰ ਦੇ ਕਈ ਮਾਧਿਅਮ, ਪਹਿਲਾਂ ਵਾਲੇ ਜ਼ਮਾਨੇ 'ਚ ਮਾਧਿਅਮ ਹੁੰਦਾ ਸੀ ਆਮ ਤੌਰ ਤੇ ਚਿੱਠੀ, ਲੈਟਰ, ਪੱਤਰ ਕਾਗਜ਼ ਦੇ ਉੱਪਰ ਲਿਖਦੇ ਸੀ, ਹੱਥ ਨਾਲ ਲਿਖਦੇ ਸੀ, ਫਿਰ ਹੌਲੀ ਹੌਲੀ ਟਾਈਪ ਆਉਣ ਲੱਗ ਗਿਆ, ਫਿਰ ਹੌਲੀ ਹੌਲੀ ਕੰਪਿਊਟਰਾਈਜ਼ ਨਿਕਲਣ ਲੱਗ ਗਿਆ। ਪਰ ਅੱਜ ਕੱਲ੍ਹ ਜ਼ਮਾਨਾ ਹੀ ਬਦਲ ਗਿਆ, ਅੱਜ ਕੱਲ੍ਹ ਈਮੇਲਾਂ, ਮੋਬਾਈਲ ਮੈਸੇਜ, ਨੋਟਸ ਆਦਿ ਦੀ ਵਰਤੋਂ ਸ਼ੁਰੂ ਹੋ ਗਈ। ਮਤਲਬ ਕਿ ਪਹਿਲਾਂ ਇੱਕ ਚਿੱਠੀ ਨੂੰ ਮੰਨ ਲਓ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਹੁੰਚਣ ਲਈ 5 ਦਿਨ ਲੱਗਦੇ ਸੀ, ਫੇਰ ਹੀ ਉਦੋਂ ਬਾਅਦ ਪ੍ਰਕਿਰਿਆ ਸ਼ੁਰੂ ਹੁੰਦੀ ਸੀ। ਪਰ ਅੱਜ ਕੱਲ੍ਹ ਜ਼ਮਾਨਾ ਬਦਲ ਗਿਆ। ਅੱਜ ਕੱਲ੍ਹ ਈਮੇਲ ਆ ਜਾਂਦੀ ਆ, ਕਰਕੇ ਭੇਜੋ ਜੀ ਜਲਦੀ, ਠੀਕ ਹੈ, ਮੋਬਾਈਲ ਤੇ ਮੈਸੇਜ ਹੀ ਆ ਜਾਂਦਾ। ਇਸ ਲਈ ਪੱਤਰ ਵਿਹਾਰ ਦੇ ਜਿਹੜੇ ਮਾਧਿਅਮ ਨੇ ਉਹ ਬਦਲ ਚੁੱਕੇ ਨੇ। ਸਮਝ ਗਏ ਹੁਣ ਪੱਤਰ ਵਿਹਾਰ ਕੀ ਹੁੰਦਾ? ਮੈਨੂੰ ਉਮੀਦ ਆ, ਮੈਂ ਛੋਟੀ ਜਿਹੀ ਵੀਡੀਓ ਬਣਾਈ ਆ ਤਾਂ ਕਿ ਤੁਸੀਂ ਇੰਟਰਸਟ ਨਾਲ ਸੁਣ ਸਕੋ। ਇੱਕੋ ਹੀ ਟੌਪਿਕ ਕੰਪਲੀਟ ਕੀਤਾ, ਠੀਕ ਹੈ। ਅਗਲੀ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਊਂਗਾ। ਅੱਜ ਦਾ ਟੌਪਿਕ ਸੀ ਦਫ਼ਤਰੀ ਪੱਤਰ ਵਿਹਾਰ ਦਾ ਅਰਥ। ਮੈਨੂੰ ਲੱਗਦਾ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗਿਆ ਹੋਵੇਗਾ, ਠੀਕ ਹੈ। ਧਿਆਨ ਨਾਲ ਸੁਣਿਆ ਕਰੋ, ਕੋਈ ਦਿੱਕਤ ਆਉਂਦੀ ਹੈ ਮੈਨੂੰ ਮੋਬਾਈਲ ਨੰਬਰ ਤੁਹਾਨੂੰ ਦਿੱਤਾ ਹੋਇਆ, ਉਸ ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਇਸੇ ਨਾਲ ਹੀ ਦੇਖੋ ਮੇਰੀ ਇਹ ਵੀਡੀਓ ਖਤਮ ਹੁੰਦੀ ਆ। ਕਰੀਅਰ ਵਿੱਦਿਅਕ ਵਿਸ਼ਿਆਂ ਨਾਲ ਸੰਬੰਧਿਤ ਕੋਈ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਨਾਲ ਹੀ ਮੇਰੀ ਵੀਡੀਓ ਖਤਮ ਹੁੰਦੀ ਹੈ ਜੀ। ਧੰਨਵਾਦ।